ਹੁਣ ਉੱਥੇ ਹੀ ਬਣੂਗਾ ਕੰਮ ਇਦੂੰ ਘੱਟ।
ਕੋਈ ਸਮਝਾ ਵੀ ਇਹਨੂੰ ਹੁਣ, ਕੁਛ ਨਾ ਤਾਂ ਲੈ ਕੇ ਆਇਆ ਯਾਰ, ਦੱਸ ਕੋਈ ਗੱਲ ਆ ਯਾਰ ਕੋਈ।
ਨਾ ਹੋਣੀ ਚਾਚਾ, ਬਸ ਉਹ 30,000 ਦੀ ਦਊਂਗਾ, ਇਦੂੰ ਬਾਅਦ ਇਹ ਤਾਂ ਮੰਨ ਲਾ ਚਾਹੇ ਸੌ ਜਿਵੇਂ ਮਰਜ਼ੀ ਲੈ ਲਾ ਬਸ।
ਪਰ
ਲਿਖਾਈ ਕਰਾ ਦੀ
ਤੇ
ਉਹ ਉੱਥੇ ਬਹਿ ਜਾ, ਉੱਥੇ ਹੋ ਕੇ ਬਹਿ ਜਾ, ਐਂ ਬੈਠ ਇੱਥੇ ਦੋ ਬੱਚਿਆਂ ਵਾਲੀ।
ਵੀਰੇ, ਠੀਕ ਆ ਯਾਰ, ਬਸ ਠੀਕ ਆ।
ਹੁਣ ਤੂੰ ਐਂ ਦੇਖ ਲੈ ਵੀ ਤੂੰ ਕੀ ਕੀ ਕਹਿ ਕੇ ਲਿਆਇਆ ਤੇ ਫਿਰ ਇਹ ਉੱਥੇ ਹੀ ਸੂਈ ਸੂਈ ਉੱਥੇ ਹੀ ਰੱਖੀ ਬੈਠਾ।
ਮੈਂ ਤਾਂ ਕਹਿੰਦਾ ਪੱਕਾ ਕਰਕੇ ਦੇਖ ਲਓ।
ਇਹ ਸਮਝਾ ਦੇ ਇਹਨੂੰ ਮਾੜਾ ਜਿਹਾ,
ਉੱਥੋਂ ਬਸ
ਮਾੜਾ ਸਮਝਾ ਦੇ ਇਹਨੂੰ।
ਮਾੜਾ ਜਿਹਾ ਪਾ ਕੇ ਦੇਖ ਲਓ ਯਾਰ ਸੌਦਾ, ਮੈਂ ਲੈ ਕੇ ਆਇਆ ਬੰਦਾ ਗਾਹਕ।
ਨਹੀਂ ਨਹੀਂ, ਜੇ ਹੁੰਦਾ ਆਪਾਂ ਪਾ ਦਿੰਦੇ ਵੀਰੇ, ਚਿਰ ਤੋਂ ਹੀ ਆਏ ਜਾਣਾ, ਤੈਨੂੰ ਪਤਾ ਹੀ ਆ ਫਿਰ ਯਾਰ।
ਨਾ ਆਪਾਂ ਤਾਂ ਕੁਝ ਨਹੀਂ ਦੱਸਿਆ ਇਹਨੂੰ।
ਨਹੀਂ ਮਤਲਬ ਦੱਸਣ ਦਾ ਵੀ ਕੋਈ ਗੱਲ ਨਹੀਂ ਆ। ਬਾਬਾ ਤੇਰੇ ਵਾਲੀਆਂ ਪੁੱਛ ਕੇ ਗਿਆ ਦੋਨੇ ਆ, ਹਜੇ ਹੁਣ ਨੰਗਿਆ ਇੱਥੇ।
ਚੱਲ ਆ ਦੱਸ ਫਿਰ ਹੁਣ।
ਹਾਂ ਬਾ ਉੱਥੇ ਹੀ ਬੰਨੀਆਂ, ਜਾਂ ਤਾਂ ਰੁਪਈਏ ਦੇ ਕੇ ਬੱਕਰੀ ਫੜ ਲਾ ਵਾ, ਉਹ ਇਦੂ ਘੱਟ ਨਹੀਂ ਹੋਣਾ।
ਨਹੀਂ ਫਿਰ ਦੇਖੀ ਬਾਈ ਨੇ ਮੈਂ ਯਾਰ ਕੋਈ ਗੱਲ ਹੈ ਇਹਦੀ ਭਲਾ ਫਿਰ ਸਹੁੰ ਪਾ ਕੇ ਸੌਦੇ ਬਣਦੇ ਹੁੰਦੇ ਆ ਯਾਰ।
ਨਹੀਂ ਸਹੁੰ ਪਾ ਕੇ ਨਹੀਂ, ਮੈਂ ਤੈਨੂੰ ਉਹੀ ਗੱਲ ਕਹੀ ਸੀ ਵੀ ਜਾਂ ਤਾਂ
ਹੈਂ
ਕਿੰਨੇ ਲਾਏ ਖਾਨ ਸਾਹਿਬ?
ਹੈਂ 26,000 ਦੀ ਕਹਦਾ ਯਾਰ, ਹੁਣ ਕੱਚੀ ਗੱਲ ਕਹੀ ਆ ਇਹਨੂੰ।
ਨਹੀਂ ਹੋਣੀ।
26,000 ਲਾ ਗਿਆ ਪਹਿਲਾਂ ਵੀ ਚੱਲ ਜੇ ਕੋਈ ਲਿਖਾਈ ਲਖੂਈ ਦੇ ਜਾਂ 5-400 ਦੀ ਕਸਰਾ ਕੱਢ ਦਿੰਦੇ ਆਗੇ।
ਨਹੀਂ ਜੇ ਹੁੰਦੀ ਆਪਾਂ
ਮੈਂ
ਜੇ ਹੁਣ ਤੂੰ
ਘਟਾ
ਕਿੰਨੇ ਮੰਗਦੇ?
ਨਹੀਂ ਫਿਰ ਜੇ ਸਹੁੰ ਹੀ ਪਾਈ ਆ।
ਮੈਂ ਤਾਂ ਇਹਨੂੰ 35 ਮੰਗਿਆ ਸੀ, ਇਹਨੂੰ ਮੈਂ 33 ਤੱਕ ਕਹਿਤਾ ਸੀ।
ਉਹ ਯਾਰ 30 ਦੀ ਕਹਿੰਦਾ ਮੁੱਕਦੀ ਆ।
ਉਦੋਂ ਮੁੜ ਕੇ ਮੈਂ ਇਹ ਗੱਲ ਕਹਿਤੀ ਵੀ ਮੈਂ 30,000 ਦੀ ਬੱਕਰੀ ਦੇਣੀ ਹੈ, ਤੂੰ ਮੁੜ ਕੇ ਮੈਨੂੰ ਘਟਾਉਣ ਨੂੰ ਨਾ ਕਹੀਂ। 3000 ਸਿੱਧਾ ਡਾ ਕੇ ਕਹਿਤਾ ਸੀ।
ਤਿੰਨ ਕੋ ਪੰਜ ਲਾਇਆ, ਝੂਠ ਕੋ ਬੋਲਦਾ ਹੈਗਾ।
ਪਰ ਉਹ ਵੀ ਤਿੰਨ ਉੱਪਰਲਾ ਵੀ ਡਾਦਾ ਨਾ ਤਿੰਨ, ਜਿਹੜਾ ਤੇਰੇ ਤੋਂ 33 ਤੇ ਆ ਗਿਆ ਸੀ।
ਤੂੰ ਤਾਂ 35 ਕਿਹਾ ਸੀ ਤੇ ਅਗਲਿਆਂ ਨੇ ਮੈਨੂੰ 20 21 ਦੀ ਕਿਹਾ ਸੀਗਾ, 22 ਦੀ ਕਿਹਾ ਸੀ।
ਹਾਂ 35 ਗਿਆ ਸੀ।
ਤੂੰ ਮੇਰਾ ਵੀ ਦੇਖ, ਮੈਂ 26 ਲਾਈ ਬੈਠਾ ਹੈਗਾ।
ਪਰ ਠੀਕ ਆ ਫਿਰ ਆਪਾਂ
ਪਰ ਮੈਨੂੰ ਪਤਾ ਵੀ ਚੀਜ਼ ਹੈਗੀ ਆ ਇੰਨੀ ਦੀ, ਦੋ ਬੱਚੇ ਆ ਨਾਲ।
ਤੈਨੂੰ ਪਤਾ ਹੀ ਹੈ।
ਉਹਨਾਂ ਨੂੰ ਵੀ ਮੈਂ ਇਹੀ ਗੱਲ ਸਮਝਾਈ ਆ। ਹਾਂ ਬੋਲ।
ਨਹੀਂ ਹੋਣਾ, ਉੱਥੇ ਹੀ ਬਣੂਗਾ ਕੰਮ ਇਦੂ ਘੱਟ
ਕੋਈ ਸਮਝਾ ਵੀ ਇਹਨੂੰ ਹੁਣ, ਕੁਛ ਨਾ ਤਾਂ ਲੈ ਕੇ ਆਇਆ।
ਨਾ।
ਮੈਂ ਤਾਂ ਕਿ ਬੱਕਰੀ ਦੇਖੋ ਤੇ ਖੜੇ ਦੋ ਬੱਚੇ।
ਨਾ ਦੇਖ ਕੇ ਗਏ ਆ ਅੱਗੇ ਪਹਿਲਾਂ ਬਈ ਵੀਡੀਓ ਬਣੀ ਆ ਬਾਈ, ਪੁੱਛ ਲੈ ਮੇਰੇ ਕੋਲ।
ਪਰ ਚੰਗੀ ਆ, ਚੀਜ਼ ਚੰਗੀ ਆ, ਉੱਥੇ ਹੀ ਬਣੂਗੀ ਚਾਚਾ।
ਦੱਸ। ਉਹ ਫਿਰ ਮਤਲਬ ਨਹੀਂ ਚੀਜ਼ ਚੰਗੀ ਆ ਵੀ ਅਸੀਂ ਮਾੜੇ ਆ, ਅਸੀਂ ਮਾੜੇ ਆ ਫਿਰ ਜਿਹੜਾ ਤੂੰ।
ਬਸ ਗੱਲ ਹੁਣ ਤੇ ਇੱਕ ਆ ਵੀ ਜਾਂ ਤਾਂ ਰੁਪਈਏ ਦੇ ਖੜ ਜਾ, ਤੂੰ ਵੀ ਨਹੀਂ ਮਾੜਾ, ਜਾਂ ਤਾਂ ਰੁਪਈਏ ਦੇ ਕੇ ਬੱਕਰੀ ਦਾ ਰੱਸਾ ਖੋਲ ਲਾ।
ਹਾਂ ਹਾਂ
ਮੈਂ ਜਿਵੇਂ ਤੈਨੂੰ ਮੈਂ ਕਿਹਾ ਉੱਕਣ ਕਰ ਲਾ,
ਕਿਵੇਂ? ਇੱਧਰ ਆ, ਇੱਧਰ ਆ ਜਾ ਮਾੜਾ ਜਿਹਾ, ਅਗਲਿਆਂ ਨਾਲ ਵੀ ਰਾਇ ਕਰਨੀ ਹੈ ਨਾ ਮੈਂ, ਐ ਨਹੀਂ ਨਾ ਹੁੰਦੀ ਗੱਲ।
ਬਹੁਤ ਕਰ ਲਾ, ਤੂੰ ਕਿਹਾ ਹੈਗਾ। ਉਹ ਗੱਡੀ ਨਾਲ ਖਿੱਚਾਂਗੇ ਨਾ।
ਆ ਜਾਓ ਉਰੇ ਆ ਜਾਓ। ਹੂੰ
ਦੇਖ ਲਾ ਨਹੀਂ ਬਣਦੀ।
ਕਿੰਨੇ ਵੀ ਪਤਾ ਵੀ ਲੱਗੇ ਕੁਛ, ਆਪਾਂ ਅਗਲਿਆਂ ਨੂੰ ਵੀ ਨਾ ਉਹ ਕਰਨਾ, ਅਗਲਿਆਂ ਦਾ ਵੀ ਦਿਲ ਨਹੀਂ ਦਿਖਾਉਣਾ।
ਹਜ਼ਾਰ ਖੰਡ, ਹਜ਼ਾਰ ਖੰਡ ਘਟਾ ਦੇ।
ਨਹੀਂ, 1500 ਆਪਾਂ 1500 ਹੀ ਹੋਰ ਪਾ ਦਿੰਦੇ ਹਾਂ।
ਬੱਕਰੀ ਮੈਂ ਹੀ ਦਿੱਤੇ ਕਾੜੀ ਤੇ
ਤੇ ਮੈਨੂੰ ਪਤਾ ਹੈ ਨਹੀਂ, ਇਹਨਾਂ ਨੂੰ ਵੀ ਇਹੀ ਗੱਲ ਦੱਸੀ ਹੈ, ਮੈਂ ਕਿਹਾ ਵੀ ਚੀਜ਼ ਚੰਗੀ ਹੈਗੀ, ਕੁਆਲਿਟੀ ਵਾਲੀ ਹੈ, ਬੱਚੇ ਦੀ ਕੁਆਲਿਟੀ ਵਾਲੀ।
ਮੈਂ ਹੀ ਨਹੀਂ ਬੱਚੇ ਦੋ ਬੜੇ ਛੇੜੀਆਂ ਨੇ
ਆ ਜਾ, ਸੌਦਾ ਵੀ ਤੂੰ ਹੀ ਕਰ, ਆ ਜਾ ਹੁਣ ਇੱਧਰ ਆ ਜਾ ਇੱਧਰ।
ਤਿੰਨ ਬੱਚਿਆਂ ਵਾਲੀ ਵੇਖ ਲਾ, ਉਹ ਵੀ ਬਣ ਜੂ। ਤਿੰਨ ਬੱਚਿਆਂ ਵਾਲੀ ਵੀ ਹੈਗੀ ਆ।
ਨਹੀਂ ਤਿੰਨ ਵਾਲੀ ਨਹੀਂ ਕਹਿੰਦੇ ਆਪਣੇ ਚੱਲ। ਆ ਲੈ ਫੜ, ਆਪਾਂ ਇਹਨੂੰ ਵਿੱਚੋਂ ਹੀ ਕੱਢ ਦੇ।
ਬੰਨੀ ਆ।
ਕਿਉਂ ਵੀ ਆਪਾਂ ਵਿੱਚੋਂ ਹੀ ਕੱਢ ਦੇ ਇਹਨੂੰ।
ਤੇ ਪਾ ਲਾ ਫਿਰ ਯਾਰ, ਲੈ ਉਹ।
ਲੈ ਫੜ,
ਹਜ਼ਾਰ ਹੋਰ।
ਨਹੀਂ ਨਹੀਂ ਹੋਣੀ, ਨਹੀਂ ਹੋਣੀ।
27,000 ਦੀ ਪਾਤੀ।
ਵਾ ਕਰ ਲਾ ਹੁਣ ਦੋ ਜਾਣੇ ਬੱਚਿਆਂ ਦੀ।
ਕਿਉਂ ਯਾਰ ਬਾਬਾ ਐਂ ਕਰਦਾ ਹੁੰਦਾ ਯਾਰ, ਦੱਸ ਕੋਈ ਗੱਲ ਆ ਯਾਰ ਕੋਈ?
ਉਹ ਨਹੀਂ ਹੋਣੀ ਚਾਚਾ, ਬਸ ਉਹ 30,000 ਦੀ ਦਊਂਗਾ, ਇਸ ਤੋਂ ਬਾਅਦ ਇਹ ਤਾਂ ਮੰਨ ਲਾ ਚਾਹੇ ਸੌ ਜਿਵੇਂ ਮਰਜ਼ੀ ਲੈ ਲਾ ਬਸ।
ਫਿਰ 100 ਵਾਲਾ ਤਾਂ ਸੌਦਾ ਬਾਹਰ ਨਹੀਂ ਕਰਦਾ ਹੁੰਦਾ।
ਨਹੀਂ ਫਿਰ ਅੱਜ ਮੈਂ ਤੈਨੂੰ ਦੱਸਤੀ ਗੱਲ, ਮੈਂ ਮੰਗਿਆ ਨਹੀਂ ਤੇਰੇ ਤੋਂ ਕੁਛ ਵੀ ਨਾ, ਅੱਜ ਤੁਸੀਂ ਧੱਕਾ ਕਰ ਰਹੇ ਹੋ ਮੇਰੇ ਨਾਲ।
ਨਹੀਂ ਤੇ ਇਹ ਤਾਂ ਫਿਰ ਤੇਰਾ ਧੱਕਾ ਹੈ। ਨਹੀਂ ਧੱਕਾ ਫਿਰ ਤੇਰਾ ਇਹ ਤਾਂ। ਬਸ ਫਿਰ ਤੈਨੂੰ ਕਹੇਗਾ, ਤੈਨੂੰ ਹੋਰ ਹਜ਼ਾਰ ਪਤਾ
ਨਹੀਂ ਬਣ
20 ਤੋਂ 27 ਆ ਕੇ ਹੁਣ।
ਹੋਰ 22 ਤੋਂ 27 ਤੇ ਵਾਗੇ।
ਨਹੀਂ ਵੀਰੇ ਯਾਰ, ਮੈਂ ਲੱਖ ਮੰਗ ਕੇ 5-500 ਘਟੀ ਜਾਂਦਾ, ਤੂੰ ਫਿਰ ਕਹਿੰਦਾ 20 50,000 ਘੱਟ ਕਰ।
ਚੱਲ ਕੋਈ ਨੀ, ਫਿਰ ਗੱਲ ਰੁਪਏ ਦੇ ਦੇ, ਆਖੇ ਲੱਗ ਜਾ ਕਰ।
ਨਹੀਂ ਹੁੰਦੀ ਜੀ, ਨਹੀਂ 30 ਦੀ ਦੇਣੀ ਆ
ਇਹ ਗੱਲ ਦੱਸ ਦੇ ਵੀ ਤੂੰ ਘੱਟ ਦੇਣੀ ਨਹੀਂ, ਤੂੰ ਕਰ ਲੈ ਜਾਇਜ਼।
ਨਹੀਂ ਆਏ ਕੋਈ
ਨਾ, ਬਸ ਲਿਖਾਈ ਮੈਂ ਕਰਾ ਦੂੰਗਾ,
ਹੁਣ ਤਾਂ ਦੋ ਜਾਣੇ ਹੋ
ਉਹ ਨੇੜੇ ਦਾ ਲਾ ਦੇ ਰਾਜ ਗੱਲ ਆਏ ਨਾ, ਇਹ ਨਾ ਕੰਮ ਕਰਿਆ ਕਰ, ਇਹ ਤੇਰਾ ਧੱਕਾ ਹੈ।
ਲਿਖਾਈ ਮੈਂ ਕਰਾ ਦੂੰਗਾ ਚਾਚਾ ਬਸ। ਨਹੀਂ ਧੱਕਾ ਨਹੀਂ ਹੈਗਾ,
ਨਹੀਂ ਧੱਕਾ ਤੇਰਾ, ਇਹ ਜਮਾ ਧੱਕਾ ਹੈਗਾ।
ਚੱਲ ਫਿਰ ਜੇ ਧੱਕਾ ਰਹਿਣ ਦੇ, ਨਾ ਰਹਿਣ ਦੇ।
ਜਾਂ ਲਿਖਾਈ ਕਰਾ ਦਾਂਗੇ।
ਲੈ 500 ਰੁਪਏ ਹੋਰ ਕਰ ਲੈ ਫੜ।
ਨਹੀਂ ਨਹੀਂ ਉਹ ਨਹੀਂ, ਉਹ ਨਹੀਂ ਹੋਣੀ,
ਬਸ ਠੀਕ ਆ, ਬਸ ਫੜ।
ਚੱਲ 27.5 ਦੀ ਹੋ ਗਈ।
ਉਹ ਨਹੀਂ ਹੋਣੀ, ਨਹੀਂ ਹੋਣੀ,
ਨਹੀਂ, ਬਸ ਠੀਕ ਆ।
ਚੱਲ ਠੀਕ ਆ ਫਿਰ ਹੁਣ।
ਉਹ ਨਹੀਂ, ਨਹੀਂ ਹੋਣੀ ਯਾਰ, ਉਹ ਮਾਰਦੀ ਆ ਮੈਨੂੰ ਵੀਰੇ,
ਓ ਫੜ ਠੀਕ ਆ। ਉਹ ਨਹੀਂ
ਕਿਵੇਂ
ਉਹ ਨਹੀਂ ਮਾਰੂਗੀ ਯਾਰ।
ਮਾਰਦੀ, ਠੀਕ ਆ।
ਕਿਵੇਂ ਬੰਦੂਕ ਲਈ ਫਿਰਦੀ ਆ ਇਹ?
ਹੋਰ ਬੰਦੂਕ ਲਈ ਬੰਦੂਕ 180 ਕਿਲੋਮੀਟਰ ਤੇ ਆ ਰਿਹਾ, ਹਰੇਕ ਘੰਟਾ ਪਾਉਂਦੀ ਆ।
ਨਹੀਂ ਬੰਦੂਕ ਆ ਇਹਦੇ ਹੱਥ 'ਚ ਵੀ ਤੈਨੂੰ ਮਾਰਦੀ ਆ ਇਹ? ਚੱਲ ਰਹਿਣ ਦੇ ਯਾਰ, ਛੱਡ ਪਰਾਂ ਫਿਰ,
ਉਹ ਨਹੀਂ, ਠੀਕ ਆ।
ਉਹ ਰਹਿਣ,
ਜਦੋਂ ਗੱਲ ਹੀ ਨਹੀਂ ਮੰਨਦਾ ਯਾਰ, ਜਦੋਂ ਫਿਰ
ਉਹ ਨਹੀਂ,
ਉਹ ਰਹਿਣ ਦੇ, ਰਹਿਣ ਦੇ, ਲੈ ਫੜ, ਰਹਿਣ ਦੇ, ਰਹਿਣ ਦੇ, ਉਹ ਰਹਿਣ ਦੇ, ਰਹਿਣ, ਉਹ ਨਹੀਂ,
ਇਹ ਜੋ ਮੰਨਦਾ ਹੀ ਨਹੀਂ ਹੈ। ਲੈ ਫੜਾ, ਆਏ ਨਹੀਂ, ਇੱਧਰ ਚੱਲ।
ਬਸ ਲਿਖਾਈ ਕਰਾ ਦੀ।
ਇੱਕ ਪੰਜ ਪੈਸੇ ਦੇ
ਨਹੀਂ, ਉਹ ਨਹੀਂ
ਉਹ ਲਿਖਾਈ ਕਰਾ ਦੇ, ਬਸ ਠੀਕ ਆ, ਹੁਣ ਠੀਕ ਆ,
28,000 ਦੀ ਹੈ। ਨਹੀਂ ਦਿੰਦੇ ਹੁਣ ਪੰਜ ਪੈਸੇ।
ਉਹ ਪਤਾ ਨਹੀਂ,
28,000 ਦੀ ਹੈ।
ਬਸ ਠੀਕ ਆ।
ਨਾ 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 ਨਾ, ਪੈਸੇ ਦੇ ਕੇ ਬੱਕਰੀ ਲੈਣੀ ਹੈ, ਆਈ ਨਹੀਂ ਲੈਣੀ ਹੈ।
ਤੂੰ ਬੱਕਰੀ ਵੀ ਲੈ ਲੈ, ਪੈਸੇ ਵੀ ਚੱਲ ਤੂੰ ਐਂ ਕਰ, ਮੈਨੂੰ 500 ਘੱਟ ਦੇ ਦੇ।
ਫੜ ਯਾਰ, ਜਮਾ ਹੀ ਨਹੀਂ, ਮੈਂ 500 ਹੋਰ ਦੇਣਾ ਵੀ ਨਹੀਂ ਹੈ।
ਉਹ ਨਹੀਂ ਛੱਡਦੀ ਨਹੀਂ, ਉਹ ਛੱਡਦੀ ਨਹੀਂ ਚਾਚਾ,
ਫੜ ਯਾਰ ਬੱਕਰੀ ਤੂੰ, ਫੜ ਹੋਰ।
ਬਸ ਲਿਖਾਈ ਕਰਾ ਦੀ ਹੁਣ, ਠੀਕ ਆ ਯਾਰ, ਬਸ ਠੀਕ ਆ, ਬਸ ਹੋ ਗਿਆ।
ਉੱਥੇ ਬਹਿ ਜਾ, ਉੱਥੇ ਹੋ ਕੇ ਬਹਿ ਜਾ, ਐਂ ਬੈਠ ਇੱਥੇ, ਜੇ ਨੇੜੇ ਆਇਆ ਜਾਣਦਾ ਹੁਣ। ਦਿਓ ਪੈਸੇ ਯਾਰ, ਆਪਦੇ ਹੱਥ ਥੱਲੋਂ ਪਾਸ ਕਰ ਲਓ ਹੁਣ।
ਆ ਦੇਖੋ ਯਾਰ, ਥਣ ਥੁਣ ਦੇਖੋ।
ਠੀਕ ਆ, ਦਿਓ ਪੈਸੇ।
ਚਾਚਾ ਨਾ ਧੱਕਾ ਕਰ।
ਆਖੇ ਲੱਗ ਜਾ ਕਰਕੇ ਮੰਨਣੀ
ਨਹੀਂ ਜੇ ਹੁੰਦੀ ਨਹੀਂ।
ਚੱਲ ਠੀਕ ਆ ਹੁਣ
ਸਿੱਖਿਆ ਕਰ, ਚੰਗਾ?
ਦੇ
ਉਹ ਮੰਨਣੀ ਸਿੱਖਿਆ ਕਰ।
ਫੇਰ ਹੁਣ ਚਾਰ ਨੇ ਬਾਬੇ, ਦੋ ਜਾਂ ਚਾਰ ਬੰਦੇ ਕਹਿੰਦੇ
ਆ ਸਾਰੇ ਤੇਰੇ ਦੋਸ਼ੀ ਨਹੀਂ ਹੈ,
ਉਹ ਚੱਲ ਦੇ ਪੈਸੇ
ਯਾਰ।
ਆ
ਤੇਰੇ ਦੋਸ਼ੀ ਨਹੀਂ ਹੈ।
ਚੱਲ
ਲਿਖਾਈ ਲਖੋਈ ਆਪ ਹੀ ਕਰਾਉਣੀ ਆ, ਮੈਂ ਤਾਂ ਨਿੱਧਰਾ 28,000 ਲੈਣਾ
ਆਪ ਹੀ ਕਰਾ ਦਿਓ, ਕਰਾ ਦਿਓ।
ਚੱਲ ਕਰਾ ਦਿਆਂਗੇ ਲਿਖਾਈ, ਕੋਈ ਲੱਗਾ 100 ਨਾਲ ਨਹੀਂ ਫਰਕ ਪੈਂਦਾ।
ਚੱਲ ਯਾਰ,
ਲੈ ਦੇ ਪੈਸੇ।
ਪੇਟੀਐਮ ਚੱਲਦਾ?
ਨਾ ਵੀਰੇ,
ਬਸ ਦੋ ਬੱਚੇ ਵੀ ਨੇ ਮਗਰ ਯਾਰ।
ਕੋਈ ਨਾ, ਇਹ ਘੰਟੇ ਤੱਕ ਲੈ ਜਾਂਦੇ।
ਕੋਈ ਨਹੀਂ, ਕੋਈ ਨਹੀਂ, ਬਿਆਨਾ ਦੇ ਦੇ
ਕੋਈ ਗੱਲ ਨਹੀਂ, ਚਾਹੇ
ਆ ਲੈਣ
ਜਿੰਨੇ ਹੈਗੇ ਆ।
ਸ਼ਾਮ ਨੂੰ ਲੈ ਜਾਵਾਂਗੇ, ਕੋਈ ਗੱਲ ਨਹੀਂ।
ਆ ਸਾਈ ਵਾਲਾ ਲੈ ਲੈ, ਜਿੰਨੇ ਹੈਗੇ ਆ ਉਹਨੇ ਦੇ ਦੇ। ਸਾਈਡ ਤੇ
ਮੜਾ ਹੋ ਜਾ ਜਾਣਾ
ਖੜੀ ਕਰਾਂ। 1, 2, 3, 4, 5, 6, 7, 8। ਉਤਲਾ 8 ਆ ਗਿਆ ਬਈ।
ਠੀਕ
ਹਾਂ, 20 ਰਹਿ ਗਿਆ।
28 ਦਾ ਸੌਦਾ ਹੈ।
ਠੀਕ,
ਠੀਕ ਹੈ ਜੀ, ਘੰਟੇ ਬਾਅਦ ਕਹਿੰਦੇ ਲੈ ਕੇ ਜਾਂਦੇ ਜੀ, 20,000 ਰੁਪਏ ਦੇ ਕੇ ਬੱਕਰੀ ਤੁਹਾਡੇ ਕੋਲੇ ਆ।
ਨਹੀਂ, ਟੈਂਪੂ ਨਾਲ ਭੇਜ ਦੇ,
ਕੋਈ ਗੱਲ
8000 ਆ ਗਿਆ।
ਟੈਂਪੂ ਮੇਰੇ ਨਾਲ ਭੇਜ ਦੇ, ਨਾਲ ਹੀ ਪੈਸੇ ਉੱਤੇ।
ਵੀਰੇ, ਟੈਂਪੂ ਵਾਲਾ ਨਹੀਂ ਆਪਾਂ।
ਆ ਬੱਕਰੀ ਨਾਲ ਵੀਰੇ ਨਾਲ
ਨਹੀਂ, ਟੈਂਪੂ ਵਾਲਾ ਨਹੀਂ ਇੱਥੋਂ ਲੰਘਣਾ ਹੁਣ। ਤੁਸੀਂ ਜਾ ਕੇ ਇੱਕ ਜਾਣਾ ਜਾਓ ਭੱਜ ਕੇ ਜਾ, ਸੁਧਾਰ ਖੜਾ ਦੂਰ ਹੈ ਕਿਤੇ।
28,000 ਦਾ ਹੋਇਆ ਵੀਰੇ ਸੌਦਾ ਇਹਦਾ, 28,000 ਰੁਪਏ ਦਾ।
ਹੁਣ ਓਏ ਚਾਚਾ
ਦੋ ਬੱਚੇ ਨਾਲ,
ਹਾਂ ਹਾਂ ਪੁੱਤ,
ਦੋ ਬੱਚੇ ਨਾਲ 28,000 ਰੁਪਏ ਦਾ।
ਆ ਮੁੰਡੇ ਦਾ ਚਾਚਾ ਕਿਹੜਾ ਹੈ?
ਦੇਖ ਲਓ ਬੱਕਰੀ।
ਹੋ ਗਿਆ
ਬਾਬਾ ਬੰਨਣੀ ਆ ਉਰੀ।
ਬੰਦ ਕੋਈ
ਬੰਦ ਬੰਦ, ਕੋਈ ਗੱਲ ਨਹੀਂ, ਖਾਈ ਜਾਣ ਦੇ।
ਕੋਈ ਨਾ ਜੀ।